ਸਾਉਣ ਦਾ ਮਹੀਨਾ ਵੇ ਬੱਦਲ ਵਰਸੇ, ਤੇਰੀਆਂ ਗੱਲਾਂ ਨੂੰ ਸਾਡਾ ਚਿੱਤ ਤਰਸੇ, ਤੇਰੀਆਂ ਗੱਲਾਂ ਨੂੰ ਸਾਡਾ ਚਿੱਤ ਤਰਸੇ। ਭਾਦੋਂ ਦੇ ਮਹੀਨੇ ਵੇ ਬੰਬੀਹਾ ਬੋਲਦਾ, ਝੂਠ ਤੇ ਤੂਫਾਨ ਪੱਟੂ ਪੈਰੀਂ ਤੋਲਦਾ, ਝੂਠ ਤੇ ਤੂਫਾਨ ਪੱਟੂ ਪੈਰੀਂ ਤੋਲਦਾ। ਅੱਸੂ ਦੇ ਨਰਾਤੇ ਵੇ ਕੱਤਣ ਕੁੜੀਆਂ, ਛੱਡ ਕੇ ਨਾ ਜਾਵੀਂ ਵੇ ਨਨਾਣਾਂ ਬੁਰੀਆਂ, ਛੱਡ ਕੇ ਨਾ ਜਾਵੀਂ ਵੇ ਨਨਾਣਾਂ ਬੁਰੀਆਂ। ਕੱਤੇ ਦੇ ਮਹੀਨੇ ਵੇ ਦੀਵਾਲੀ ਮੱਚਦੀ, ਜੂਏ ਵਿੱਚ ਨਾ ਜਾਵੀਂ ਸਾਡੇ ਨੱਥ ਜੱਚਦੀ, ਜੂਏ ਵਿੱਚ ਨਾ ਜਾਵੀਂ ਸਾਡੇ ਨੱਥ ਜੱਚਦੀ। ਮੱਘਰ ਦੇ ਮਹੀਨੇ ਛੋਲਿਆਂ ਦਾ ਸਾਗ ਹੋਊਗਾ, ਫੁੱਲ ਵੇ ਗੁਲਾਬ ਦਾ ਕੀ ਹਾਲ ਹੋਊਗਾ, ਫੁੱਲ ਵੇ ਗੁਲਾਬ ਦਾ ਕੀ ਹਾਲ ਹੋਊਗਾ। ਪੋਹ ਦੇ ਮਹੀਨੇ ਵੇ ਪਾਲੇ ਜ਼ੋਰ ਹੋਣਗੇ, ਛੱਡ ਕੇ ਨਾ ਜਾਵੀਂ ਕੀ ਹਾਲ ਹੋਣਗੇ, ਛੱਡ ਕੇ ਨਾ ਜਾਵੀਂ ਕੀ ਹਾਲ ਹੋਣਗੇ। ਮਾਘ ਦੇ ਮਹੀਨੇ ਵੇ ਮੈਂ ਦੁੱਧ ਰਿੜਕਾਂ, ਲੱਸੀ ਪੀ ਗਿਆ ਜੇਠ ਸੱਸ ਦੇਵੇ ਝਿੜਕਾਂ, ਲੱਸੀ ਪੀ ਗਿਆ ਜੇਠ ਸੱਸ ਦੇਵੇ ਝਿੜਕਾਂ। ਫੱਗਣ ਦੇ ਮਹੀਨੇ ਵੇ ਕੁੜਤਾ ਸਿਉਂਗੀ, ਤੈਨੂੰ ਦੇਖੇ ਬਿਨਾਂ ਦੱਸ ਕਿਵੇਂ ਜਿਊਂਗੀ, ਤੈਨੂੰ ਦੇਖੇ ਬਿਨਾਂ ਦੱਸ ਕਿਵੇਂ ਜਿਊਂਗੀ। ਚੇਤ ਦੇ ਮਹੀਨੇ ਵੇ ਵਾਢੀ ਜ਼ੋਰ ਪਊਗੀ, ਉੱਠ ਜਾਊ ਜਠਾਣੀ ਸਾਡੀ ਲੋੜ ਪਊਗੀ, ਉੱਠ ਜੂ ਜਠਾਣੀ ਸਾਡੀ ਲੋੜ ਪਊਗੀ। ਵਿਸਾਖ ਦੇ ਮਹੀਨੇ ਵੇ ਵਿਸਾਖੀ ਲੱਗੀ ਐ, ਛੱਡ ਕੇ ਨਾ ਜਾਵੀਂ ਵੇ ਉਦਾਸੀ ਲੱਗੀ ਐ, ਛੱਡ ਕੇ ਨਾ ਜਾਵੀਂ ਵੇ ਉਦਾਸੀ ਲੱਗੀ ਐ। ਜੇਠ ਦੇ ਮਹੀਨੇ ਵੇ ਜਠਾਣੀ ਲੜਦੀ, ਜਦੋਂ ਚੱਕਿਆ ਫੌੜਾ ਅੰਦਰ ਵੜ ਗਈ, ਜਦੋਂ ਚੱਕਿਆ ਫੌੜਾ ਫਿਰ ਅੰਦਰ ਵੜ ਗਈ। ਹਾੜ ਦੇ ਮਹੀਨੇ ਵੇ ਮੈਂ ਚਰਖਾ ਡਾਹੁੰਦੀ ਆਂ, ਤੇਰੀਆਂ ਯਾਦਾਂ ਦੇ ਤੰਦ ਤਕਲੇ ਪਾਉਂਦੀ ਆਂ, ਤੇਰੀਆਂ ਯਾਦਾਂ ਦੇ ਤੰਦ ਤਕਲੇ ਪਾਉਂਦੀ ਆਂ।